ਸੋਚਾਂ ਸੋਚਦੀ ਬੈਠ ਕੇ ਇੰਜ ਰਾਣੀ, ਕਿਵੇਂ ਖੁੰਝ ਦਾ ਰਾਜ ਬਚਾ ਲਵਾਂ ਮੈਂ। ਸਿੱਖ ਰਾਜ ਦਾ ਦੀਵਾ ਹੈ ਬੁੱਝ ਚੱਲਿਆ, ਖੂਨ ਜਿਗਰ ਦਾ ਪਾ ਕੇ ਜਗਾ ਲਵਾਂ ਮੈਂ। ਦਰਦੀ ਰਾਜ ਦਾ ਕਿਤੇ ਨਾ ਨਜ਼ਰ ਆਵੇ, ਆਵਾਜ਼ ਮਾਰ ਕੇ ਕਿਹਨੂੰ ਬੁਲਾ ਲਵਾਂ ਮੈਂ। ਉੱਠ ਮੜ੍ਹੀ ਵਿੱਚੋਂ ਸੁੱਤਿਆ ਜਾਗ ਸ਼ੇਰਾ, ਦੁੱਖ ਦਰਦ ਅੱਜ ਤੈਨੂੰ ਸੁਣਾ ਲਵਾਂ ਮੈਂ। ਮੇਰੇ ਸਿਰ ਦਿਆ ਸਾਈਆਂ ਜਦੋਂ ਤੂੰ ਜੀਂਦਾ ਸੀ ਨਾ, ਮੇਰੇ ਸਿਰ ਦਿਆ ਸਾਈਆਂ ਜਦੋਂ ਤੂੰ ਘੋੜੇ ਦੀ ਰਕਾਬ ਤੇ ਪੈਰ ਰੱਖਦਾ ਸਾਂ, ਜੰਮੂ ਕਸ਼ਮੀਰ ਦੀਆਂ ਪਹਾੜੀਆਂ ਥਰਜਰ ਥਰਜਰ ਕੰਬਦੀਆਂ ਸੀ। ਤੁਸੀਂ ਜਿਉਂਦੇ ਸੀ, ਮੇਰੇ ਕੰਨਾਂ ਦੇ ਵਿੱਚ ਹਾਰ ਸ਼ਬਦ ਨਹੀਂ ਸੀ ਜ਼ਿੰਦਗੀ 'ਚ ਪਿਆ। ਤੁਸੀਂ ਜਿਉਂਦੇ ਸੀ, ਪੰਜਾਬ ਵਿੱਚੋਂ ਗੈਰ ਮੁਲਕ ਦੀ ਹਵਾ ਪੁੱਛ ਕੇ ਲੰਘਦੀ ਸੀ। ਤੁਸੀਂ ਜਿਉਂਦੇ ਸੀਗੇ ਜਦੋਂ ਕਾਬਲ ਕੰਧਾਰ ਵਾਲੇ ਕਿਤੇ ਦਿੱਲੀ ਵਾਲੇ ਪਾਸੇ ਨੂੰ ਬਿਜ਼ਨਸ ਕਰਨ ਜਾਂਦੇ ਸੀਗੇ, ਆਪਣੀਆਂ ਧੌਣਾਂ ਝੁਕਾ ਕੇ ਜਾਂਦੇ ਸੀ, ਤੁਹਾਨੂੰ ਪੁੱਛ ਕੇ ਜਾਂਦੇ ਸੀ। ਕਿਤੇ ਅੰਗਰੇਜ਼ ਆਉਂਦੇ ਸੀਗੇ, ਉਹ ਤੁਹਾਡੇ ਕੋਲੋਂ ਮੁਲਾਕਾਤ ਦਾ ਟਾਈਮ ਲੈ ਕੇ ਤੁਹਾਨੂੰ ਮਿਲਣ ਆਉਂਦੇ ਸੀ। ਮਿਲਣ ਇੱਕ ਵਾਰੀ ਅੰਗਰੇਜ਼ ਆਏ, ਤਾਜਗੇ ਕੱਢੇ ਦਰਬਾਰ ਸਾਹਿਬ ਦੇ ਲਾਗੇ। ਜਦੋਂ ਤਾਜਗੇ ਡਹਿ ਨਾ ਕੱਢਣ, ਜਾ ਹਸਨ ਜਾ ਹੁਸੈਨ, ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ ਇਹਨਾਂ ਨੂੰ ਕਹੋ ਜਾ ਕੇ ਦਰਬਾਰ ਸਾਹਿਬ ਇਹ ਰੌਲਾ ਨਾ ਪਾਉਣ ਲੱਗੇ, ਕਿਤੇ ਅੱਗੇ ਪਿੱਛੇ ਜਾ ਕੇ ਆਪਣਾ ਕਾਰੋਬਾਰ ਜੋ ਇਹਨਾਂ ਕਰਨਾ ਕਰ ਲੈਣ। ਉਹ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਦੇ ਲਾਗੇ ਬੈਠਾ ਨਿਹੰਗ ਸਿੰਘ ਸਾਧੂ ਸਿੰਘ, ਉਹ ਵਿਚਾਰਾ ਚਲੇ ਗਿਆ ਕਹਿਣ। ਉਹਨੇ ਆਖਿਆ ਆ ਤਾਜਗੇ ਕੱਢਣੇ, ਉਹ ਪਾਸੇ ਜਾ ਕੇ ਕੱਢੋ, ਇੱਥੇ ਨਾ ਕੱਢੋ। ਉਹ ਗਲ ਪੈ ਗਏ। ਇਤਿਹਾਸ ਇੱਥੋਂ ਤੱਕ ਕਹਿੰਦਾ ਵੀ ਦਮਾਲਾ ਲਾਹ ਦਿੱਤਾ, ਦਮਾਲਾ। ਤੇ ਸਿੱਖ ਪੱਗ ਲਵਾ ਕੇ ਜੀਂਦਾ ਰਵੇ ਜਾਂ ਤੇ ਉਹ ਸਿੱਖ ਨਹੀਂ ਹੋਵੇਗਾ, ਉਹਦਾ ਸਿਰ ਕੇਵਲ ਪੱਗ ਵਿੱਚ ਫਸਿਆ ਹੋਵੇਗਾ। ਸਿੱਖ ਪੱਗ ਨਹੀਂ ਲਵਾਉਂਦਾ, ਸਿਰ ਭਾਵੇਂ ਆਪਣਾ ਲਵਾ ਲਵੇ। ਇੱਥੇ ਕਈ ਪੱਗਾਂ ਲਵਾ ਕੇ ਨਾ ਕੱਛਾਂ 'ਚ ਲੈ ਕੇ ਸੋਸ਼ਲ ਮੀਡੀਆ ਤੇ ਬਿਆਨ ਦੇ ਜਾਣਗੇ, ਬੰਦਾ ਮੇਰੇ ਗਲ ਪੈ ਗਿਆ, ਪੱਗ ਲਾਹ ਗਿਆ। ਜੇ ਤੂੰ ਪੱਗ ਦੀ ਇੱਜ਼ਤ ਨਹੀਂ ਰੱਖ ਸਕਦਾ ਤੇ ਬੱਧੀ ਕਾਹਦੇ ਵਾਸਤੇ ਤੂੰ? ਜੇ ਤੂੰ ਪੱਗ ਹੀ ਨਹੀਂ ਬਚਾ ਸਕਦਾ, ਆਪਣੀ ਧੀ ਭੈਣ ਦੀ ਇੱਜ਼ਤ ਕੀ ਬਚਾਵੇਂਗਾ ਭਾਈ? ਜੇ ਤੂੰ ਪੱਗ ਹੀ ਨਹੀਂ ਬਚਾ ਸਕਦਾ ਆਪਣੀ, ਆਪਣੇ ਪਰਿਵਾਰ ਨੂੰ ਕੀ ਬਚਾਵੇਂਗਾ? ਇਹ ਅੱਠਾਂ ਅੱਠ ਮੀਟਰ ਕੱਪੜਾ ਨਹੀਂ ਹੈ, ਇਹ ਗੁਰੂ ਕਲਗੀਧਰ ਨੇ ਦੇ ਹਰ ਲੜ ਵਿੱਚ ਅਣਖ ਭਰ ਕੇ ਸਾਡੇ ਸਿਰ ਤੇ ਬੱਧੀ ਅਣਖ। ਤੇ ਜੇ ਪੱਗਾਂ ਲਵਾਉਣ ਦਾ ਸ਼ੌਂਕ ਹੈ ਫਿਰ ਬੰਨਣੀਆਂ ਨਹੀਂ ਚਾਹੀਦੀਆਂ। ਤੇ ਜਿੱਦਣ ਬੰਨ੍ਹ ਲਓ ਉਦਣ ਗੁਰੂ ਦੇ ਅਗਾੜੀ ਅਰਦਾਸ ਕਰ ਦਿਓ, ਮਹਾਰਾਜ ਸਿਰ ਭਾਵੇਂ ਲੱਥ ਜਾਵੇ, ਪੱਗ ਨਹੀਂ ਮੈਂ ਲੱਥਣ ਦਿੰਦਾ ਸਿਰ ਤੋਂ। ਫਿਰ ਤੇ ਪੱਗ ਬੱਧੀ ਦਾ ਮੁੱਲ ਹੈਗਾ। ਤੇ ਜੇ ਪੱਗਾਂ ਲਵਾ ਕੇ ਤੇ ਬੰਗਲ ਚ ਲੈ ਕੇ ਤੇ ਸੋਸ਼ਲ ਮੀਡੀਆ ਤੇ ਪਿੱਟੀ ਜਾਣਾ, ਮੇਰੀ ਪੱਗ ਓਨਾ ਚਿਰ ਤੱਕ ਮੈਂ ਰੋਟੀ ਨਹੀਂ ਖਾਣੀ ਜਦੋਂ ਤੱਕ ਮੈਨੂੰ ਇਨਸਾਫ ਨਾ ਮਿਲਿਆ, ਉਦੋਂ ਤੱਕ ਮੈਂ ਪਾਣੀ ਨਹੀਂ ਪੀਣਾ ਜਦੋਂ ਤੱਕ ਮੈਨੂੰ ਇਨਸਾਫ ਨਾ ਮਿਲਿਆ। ਤੋ ਸਤਿਕਾਰਯੋਗ ਖਾਲਸਾ ਜੀ, ਮਹਾਰਾਣੀ ਜਿੰਦ ਕੌਰ ਨੇ ਆਖਿਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਵੇਖੋ, ਜਿਹੜੇ ਕਿਤੇ ਤੁਹਾਡੀ ਪੱਗ ਮੇਰੀ ਚੁੰਨੀ ਵੱਲੇ ਨਹੀਂ ਸੀ ਵੇਂਹਦੇ, ਉਹਨੇ ਜਣਾ ਖਣਾ ਅੱਜ ਪੰਜਾਬ ਵਿੱਚ ਆਣ ਕੇ ਮੈਨੂੰ ਵੀ ਟਿੱਚਰਾਂ ਕਰ ਰਿਹਾ, ਤੁਹਾਡੀ ਮੜ੍ਹੀ ਦੀ ਮਿੱਟੀ ਡਿਆ ਪੁੱਟਣ। ਇੱਕ ਤੁਹਾਡੇ ਵਰਗਾ ਸਿਆਣਾ ਬਜ਼ੁਰਗ ਲਾਗੋਂ ਦੀ ਲੰਘਿਆ, ਉਹਨੇ ਹੱਥ ਜੋੜ ਕੇ ਫਤਿਹ ਬੁਲਾ ਕੇ ਆਖਿਆ, ਰਾਜ ਮਾਤਾ ਕਿੰਨਾਂ ਨਾਲ ਗੱਲਾਂ ਕਰ ਰਹੇ ਹੋ? ਉਹ ਕਹਿੰਦੀ ਆਪਣੇ ਪਤੀ ਨਾਲ।
ਮਹਾਰਾਣੀ ਜਿੰਦ ਕੌਰਾਂ ਨੇ ਆਖਿਆ ਆਪਣੇ ਪਤੀ ਨਾਲ ਗੱਲਾਂ ਕਰਨੀ। ਬਜ਼ੁਰਗ ਨੇ ਆਖਿਆ ਰਾਜਮਾਤਾ ਕਦੀ ਮੁਰਦੇ ਵੀ ਬੋਲੇ ਨੇ? ਇਹ ਮਰ ਚੁੱਕੇ ਨੇ, ਇਹਨਾਂ ਨੇ ਆਵਾਜ਼ ਨਹੀਂ ਦੇਣੀ, ਫਿਰ ਮੈਂ ਕੀ ਕਰਾਂ? ਉਹ ਬਜ਼ੁਰਗ ਨੇ ਆਖਿਆ ਇਹਨੂੰ ਆਵਾਜ਼ ਨਾ ਮਾਰ, ਇਹਦੀ ਜ਼ਿੰਦਗੀ ਦੀ ਕਮਾਈ ਨੂੰ ਆਵਾਜ਼ ਮਾਰ। ਕਮਾਈ ਕੀ ਹੈ? ਕਮਾਈ ਪਤਾ ਕਿਹਨੂੰ ਕਿਹਾ ਜਾਂਦਾ? ਜਦੋਂ ਰੱਬ ਨਾ ਕਰੇ ਕੋਈ ਪਿੰਡ ਵਿੱਚੋਂ ਚਾਲਾ ਮਾਰ ਜਾਵੇ, ਪਿੰਡ ਦੇ ਲੋਕ ਚੁੱਲ੍ਹਿਆਂ 'ਚ ਅੱਗ ਪਾਉਣੀ ਭੁੱਲ ਜਾਣ, ਉਹਨੂੰ ਕਹਿੰਦੇ ਕਮਾਈ ਅਸਲ ਵਿੱਚ। ਕਈ ਪਿੰਡੋਂ ਇਹੋ ਜਿਹੇ ਵੀ ਮਰ ਜਾਂਦੇ, ਲੋਕੀ ਕੜਾਹ ਕਰ ਕਰਕੇ ਖਾਂਦੇ, ਬਲਛਣਾ ਗਲੋਂ ਲੱਥਾ, ਸਾਰਾ ਪਿੰਡ ਥਾਣੇ ਲਈ ਫਿਰਦਾ ਹੁੰਦਾ ਸੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ। ਕਈ ਇਹੋ ਜਿਹੇ ਵੀ ਹੈਗੇ ਜਿਹਦੇ ਨਾਲ ਕਈ ਮਰ ਜਾਂਦੇ ਆ, ਲੋਕੀ ਖੀਰਾਂ ਬਣਾ ਬਣਾ ਕੇ ਖਾਂਦੇ ਆ ਵੀ ਇਹਨੇ ਕਦੀ ਪਿੰਡ ਟਿਕ ਕੇ ਨਹੀਂ ਬਹਿਣ ਦਿੱਤਾ, ਕਦੀ ਇਹ ਬੰਨੇ ਅੱਗ ਲਾ ਛੱਡਦਾ ਸੀ, ਇਧਰੋਂ ਬੁਝਦੀ ਸੀ ਦੂਜੇ ਬੰਨੇ ਲਾ ਦਿੰਦਾ ਸੀ ਜਾ ਕੇ। ਤੇ ਕਈ ਇਹੋ ਜਿਹੇ ਵੀ ਨਗਰ ਵਿੱਚੋਂ ਤੁਰ ਜਾਂਦੇ ਆ। ਇੱਕ ਬੇਨਤੀ ਕਰਾਂ, ਕਈ ਇਹੋ ਜਿਹੀਆਂ ਰੰਗ ਰਤੜੀਆਂ ਰੂਹਾਂ ਤੁਰ ਜਾਂਦੀਆਂ, ਪਿੰਡਾਂ ਨੇ ਸਮਾਗਮ ਦੀ ਡੇਟ ਫਿਕਸ ਕੀਤੀ ਹੋਵੇ ਤੇ ਸਮਾਗਮ ਗਾਂਹ ਪਿਛਾਂਹ ਕਰ ਦਿੰਦੇ ਵੀ ਨਹੀਂ ਯਾਰ ਬੰਦਾ ਬੜਾ ਚੰਗਾ ਸੀਗਾ, ਉਹ ਤੁਰ ਗਿਆ ਸਾਡੇ ਨਗਰ ਵਿੱਚੋਂ, ਬਹੁਤ ਘਾਟਾ ਪਿਆ। ਇਹੋ ਜਿਹੀ ਜ਼ਿੰਦਗੀ ਹੋਣੀ ਚਾਹੀਦੀ ਆ ਬੰਦੇ ਦੀ। ਤੇਰੀ ਬੰਦਿਆ ਜ਼ਿੰਦਗੀ ਇਹੋ ਜਿਹੀ ਹੋਵੇ, ਕਬਰਾਂ ਤੱਕ ਲੋਕ, ਦੁਨੀਆ ਦੇ ਲੋਕ ਕਹਿੰਦੇ ਜਾਣ ਯਾਰ ਸਾਡਾ ਪਿੰਡ ਸੁੰਨਿਆ ਕਰ ਗਿਆ ਈ, ਸਾਡੇ ਪਿੰਡ ਦੀ ਬਹਾਰ, ਸਾਡੇ ਪਿੰਡ ਦੀ ਰੌਣਕ ਤੁਰ ਗਈ ਯਾਰ ਸਾਡੇ ਪਿੰਡ ਵਿੱਚੋਂ। ਉਹ ਹੈ ਮਰਨਾ, ਜਿਹਦੇ ਬਾਬਤ ਪਾਕਿਸਤਾਨ ਦਾ ਬਾਹੂ ਕਹਿੰਦਾ, ਕਹਿੰਦਾ ਸਫਲ ਉਹਨਾਂ ਦਾ ਜੀਵਿਆ ਬਾਹੂ, ਕਬਰ ਜਿਨ੍ਹਾਂ ਦੀ ਜੀਵੇ। ਉਹਦਾ ਮਰਨਾ ਅਸਲੀ ਹੁੰਦਾ ਮਰਨਾ। ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨ ਹੋਣਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਇਹੋ ਜੀ ਮਰਨੀ ਬੰਦਾ ਮਰੇ, ਆਨੰਦ ਹੈ ਮਰਨ ਦਾ। ਉਹ ਬਜ਼ੁਰਗ ਨੇ ਆਖਿਆ, ਕਹਿਣ ਲੱਗੇ ਰਾਜਮਾਤਾ ਮੁਰਦਿਆਂ ਨੇ ਨਹੀਂ ਬੋਲਣਾ, ਇਹਦੀ ਕਮਾਈ ਨੂੰ ਆਵਾਜ਼ ਮਾਰ। ਕਮਾਈ ਦਾ ਮਤਲਬ ਸੀ ਵੇਖ ਇਹਨੇ ਬੱਬਰ ਸ਼ੇਰਾਂ ਦੀ ਫੌਜ ਬਣਾਈ ਆ, ਕਿਤੇ ਸਾਰੀ ਥੋੜਾ ਮਰ ਗਈ ਆ, ਅਜੇ ਕਈ ਜਿਉਂਦੇ ਹੋਣਗੇ, ਮਾਰ ਕੇ ਇਹਨੂੰ ਆਵਾਜ਼। ਮਹਾਰਾਣੀ ਜਿੰਦ ਕੌਰ ਵਿਚਾਰੀ ਉੱਠੀ, ਸੰਮਣ ਬੁਰਜ ਚ ਆ ਗਈ। ਮਨ ਵਿੱਚੋਂ ਕਈ ਖਿਆਲ ਆਉਂਦੇ ਆ, ਜੰਗਲੇ ਦੀਆਂ ਲਾਈਨਾਂ ਲੱਗਾ ਕਹਿਲਾਉਣ ਤੁਹਾਡੀ ਖਿਦਮਤ ਵਿੱਚ। ਮਨ ਵਿੱਚ ਕਈ ਵਿਚਾਰ ਆਉਂਦੇ, ਕਦੀ ਕਿਸੇ ਬੰਨੇ ਵੇਂਦੀ ਕਿਹਨੂੰ ਆਵਾਜ਼ ਮਾਰਾਂ, ਕਦੀ ਕਿਸੇ ਪਾਸੇ ਵੇਂਦੀ ਮੈਂ ਕਿਹਨੂੰ ਆਵਾਜ਼ ਮਾਰਾਂ। ਵਿਚਾਰੀ ਸੋਚਾਂ ਸੋਚਦੀ ਸੋਚਾਂ ਸੋਚਦੀ ਉਹਦੀ ਫਿਰ ਨਿਗਾਹ ਟਕਰਾਈ। ਹੁਣ ਤੁਹਾਡੇ ਮਨ ਵਿੱਚ ਆਇਆ ਹੋਵੇਗਾ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਬਨੇਰਿਆਂ ਨਾਲ। ਨਹੀਂ, ਉਹ ਨਿਗਾਹ ਅਠਾਰਾਂ ਸੌ ਛਿਆਲੀ ਵਿੱਚ ਟਕਰਾਈ ਹੈ। ਇਹ ਜਿਹੜਾ ਮੈਂ ਵਾਕਿਆ ਤੁਹਾਡੀ ਖਿਦਮਤ ਵਿੱਚ ਰੱਖ ਰਿਹਾ, ਇਹ ਅਠਾਰਾਂ ਸੌ ਪੰਜਤਾਲੀ ਦਸੰਬਰ ਮਹੀਨੇ ਦਾ ਹੈ। ਉਹ ਰਾਜਮਾਤਾ ਮਹਾਰਾਣੀ ਜਿੰਦ ਕੌਰ ਦੀ ਨਿਗਾਹ ਇੱਕ ਬਹੁਤ ਵੱਡੇ ਅਸਥਾਨ ਦੇ ਨਾਲ ਟਕਰਾਈ। ਉਹ ਅਸਥਾਨ ਕੌਣ ਆ ਤੇ ਉਹ ਅਸਥਾਨ ਤੇ ਬੈਠਾ ਕੌਣ ਆ? ਅੱਜ ਰਾਤ ਤਵੱਜੋ ਦੇ ਕੇ ਸਰਵਣ ਕਰਿਓ। ਜੰਗਲੇ ਦੀਆਂ ਲਾਈਨਾਂ ਨੇ ਦਾਸ ਦੀ ਕਲਮ ਤੋਂ ਲਿਖੀਆਂ ਹੋਈਆਂ ਅੱਠ ਲਾਈਨਾਂ ਨੇ। ਜੇ ਤੁਸੀਂ ਬੜੇ ਗੌਰ ਨਾਲ ਅੱਠੇ ਦੀਆਂ ਅੱਠੇ ਲਾਈਨਾਂ ਸੁਣ ਲਈਆਂ ਤੇ ਪ੍ਰਸੰਗ ਦਾ ਰਿਜ਼ਲਟ ਤੁਸਾਂ ਨੇ ਹੁਣੇ ਕੱਢ ਲੈਣਾ ਹੈ। ਜੇ ਨਾ ਸੁਣੀਆਂ ਗਈਆਂ ਸਾਢੇ ਚਾਰ ਵਜੇ ਤੱਕ ਇਹ ਰਿਜ਼ਲਟ ਕੱਢ ਦਿਆਂਗੇ। ਆਓ ਤਵੱਜੋ ਦੇ ਕੇ ਸਰਵਣ ਕਰਨਾ। ਰਾਜਮਾਤਾ ਮਹਾਰਾਣੀ ਜਿੰਦ ਕੌਰ ਕੋਰਾ ਕਾਗਜ਼ ਮੰਗਵਾਇਆ ਮੰਗਵਾਇਆ। ਉੱਥੇ ਕਈ ਵਿਦਵਾਨ ਲਿਖਦੇ ਮਹਾਰਾਣੀ ਜਿੰਦ ਕੌਰਾਂ ਨੇ ਆਪਣੀ ਵੀਣੀ ਨੂੰ ਚੀਰਾ ਦਿੱਤਾ। ਵੀਣੀ ਵੀਣੀ ਨੂੰ ਦੇ ਕੇ ਚੀਰਾ ਪਕੜ ਕੇ ਪੰਛੀ ਦਾ ਖੰਭ ਰਾਜਮਾਤਾ ਮਹਾਰਾਣੀ ਜਿੰਦ ਕੌਰ ਨੇ ਆਪਣੇ ਖੂਨ ਦੇ ਨਾਲ ਭਿਉਂ ਭਿਉਂ ਕੇ ਉਹ ਖੰਭ ਜੋ ਕੁਝ ਕੋਰੇ ਕਾਗਜ਼ ਦੀ ਹਿੱਕ ਤੇ ਲਿਖਿਆ, ਜੰਗਲੇ ਦੀਆਂ ਲਾਈਨਾਂ ਨੇ ਜਰਾ ਪਿਆਰ ਨਾਲ ਸਰਵਣ ਕਰਨਾ।
ਸੋਚਾਂ ਸੋਚਦੀ ਬੈਠ ਕੇ ਰਾਣੀ ਕਿਸ ਨੂੰ ਹਾਲ ਸੁਣਾਵਾਂ। ਸੋਚਾਂ ਸੋਚਦੀ ਬੈਠ ਕੇ ਰਾਣੀ ਕਿਸ ਨੂੰ ਹਾਲ ਸੁਣਾਵਾਂ।
ਆਓ ਸੋਚਾਂ ਸੋਚਦੀ ਬੈਠ ਕੇ ਰਾਣੀ ਕਿਸ ਨੂੰ ਹਾਲ ਸੁਣਾਵਾਂ। ਸੋਚਾਂ ਸੋਚਦੀ ਬੈਠ ਕੇ ਰਾਣੀ ਕਿਸ ਨੂੰ ਹਾਲ ਸੁਣਾਵਾਂ।
ਕੋਈ ਨਾ ਕਿਧਰੇ ਨਜ਼ਰੀ ਆਵੇ ਕਿਸ ਨੂੰ ਕੋਲ ਬੁਲਾਵਾਂ। ਕੋਈ ਨਾ ਕਿਧਰੇ ਨਜ਼ਰੀ ਆਵੇ ਕਿਸ ਨੂੰ ਕੋਲ ਬੁਲਾਵਾਂ।
ਕੋਈ ਨਾ ਕਿਧਰੇ ਨਜ਼ਰੀ ਆਵੇ ਕਿਸ ਨੂੰ ਕੋਲ ਬੁਲਾਵਾਂ। ਕੋਈ ਨਾ ਕਿਧਰੇ ਨਜ਼ਰੀ ਆਵੇ ਕਿਸ ਨੂੰ ਕੋਲ ਬੁਲਾਵਾਂ। ਕੋਈ ਨਾ ਕਿਧਰੇ ਨਜ਼ਰੀ ਆਵੇ ਕਿਸ ਨੂੰ ਕੋਲ ਬੁਲਾਵਾਂ।
ਸਿੱਖ ਰਾਜ ਦਾ ਦੀਵਾ ਬੁਝਦਾ ਤੇਲ ਰੱਤ ਦਾ ਪਾਵਾਂ। ਸਿੱਖ ਰਾਜ ਦਾ ਦੀਵਾ ਬੁਝਦਾ ਤੇਲ ਰੱਤ ਦਾ ਪਾਵਾਂ।
ਹੱਸ ਰਾਜ ਦਾ ਦੀਵਾ ਬੁਝਦਾ, ਹਾਂ ਸਿੱਖ ਰਾਜ ਦਾ ਦੀਵਾ ਬੁਝਦਾ, ਸਿੱਖ ਰਾਜ ਦਾ ਦੀਵਾ ਬੁਝਦਾ ਤੇ ਤੇਲ ਰਤ ਦਾ ਪਾਵਾਂ।
ਆਓ ਸਿੱਖ ਰਾਜ ਦਾ ਦੀਵਾ ਬੁਝਦਾ ਤੇਲ ਰੱਤ ਦਾ ਪਾਵਾਂ, ਸਿੱਖ ਰਾਜ ਦਾ ਦੀਵਾ ਬੁਝਦਾ ਤੇਲ ਰੱਤ ਦਾ ਪਾਵਾਂ।
ਆ ਫੂਲਾ ਸਿੰਘ ਤੇ ਨਲੂਆ ਹੁੰਦੇ ਬਣ ਦਿੰਦੇ ਅੱਜ ਬਾਵਾਂ। ਫੂਲਾ ਸਿੰਘ ਤੇ ਨਲੂਆ ਹੁੰਦੇ ਬਣ ਦਿੰਦੇ ਅੱਜ ਬਾਵਾਂ।
ਫੂਲਾ ਸਿੰਘ ਤੇ ਨਲੂਆ ਹੁੰਦੇ ਭੰਨ ਦਿੰਦੇ ਅੱਜ ਬਾਵਾਂ, ਫੂਲਾ ਸਿੰਘ ਤੇ ਨਲੂਆ ਹੁੰਦੇ ਭੰਨ ਦਿੰਦੇ ਅੱਜ ਬਾਵਾਂ, ਫੂਲਾ ਸਿੰਘ ਤੇ ਨਲੂਆ ਹੁੰਦੇ ਭੰਨ ਦਿੰਦੇ ਅੱਜ ਬਾਵਾਂ।
ਗਿੱਦੜ ਕਰਨ ਕਲੋਲਾ ਆ ਕੇ ਬਾਹਰ ਘੇਰਿਆ ਕਾਵਾਂ। ਗਿੱਦੜ ਕਰਨ ਕਲੋਲਾ ਆ ਕੇ ਬਾਹਰ ਘੇਰਿਆ ਕਾਵਾਂ।
ਆਓ ਗਿੱਦੜ ਕਰਨ ਕਲੋਲਾ ਆ ਕੇ ਆਓ ਗਿੱਦੜ ਕਰਨ ਕਲੋਲਾ ਆ ਕੇ ਬਾਈ ਘੇਰਿਆ ਕਾਵਾਂ, ਗਿੱਦੜ ਕਰਨ ਕਲੋਲਾ ਆ ਕੇ ਬਾਈ ਘੇਰਿਆ ਕਾਵਾਂ।
ਨਿਗਾਹ ਪਈ ਅਕਾਲ ਤਖਤ ਤੇ ਸੁੱਤਾ ਸ਼ੇਰ ਜਗਾਵਾਂ। ਨਿਗਾਹ ਪਈ ਅਕਾਲ ਤਖਤ ਤੇ ਸੁੱਤਾ ਸ਼ੇਰ ਜਗਾਵਾਂ।
ਹਨਗਾ ਪਈ ਅਕਾਲ ਤਖਤ ਤੇ, ਹਨਗਾ ਪਈ ਅਕਾਲ ਤਖਤ ਤੇ ਤੇ ਸੁੱਤਾ ਸ਼ੇਰ ਜਗਾਵਾਂ।
ਲਾਲੂ ਘੁੰਮਣਾ ਖਤ ਬੰਦ ਕਰਕੇ ਭੇਜਿਆ ਵੱਲ ਭਰਾਵਾਂ। ਲਾਲੂ ਘੁੰਮਣਾ ਖਤ ਬੰਦ ਕਰਕੇ ਭੇਜਿਆ ਵੱਲ ਭਰਾਵਾਂ।
ਆਓ ਲਾਲੂ ਘੁੰਮਣਾ ਖਤ ਬੰਦ ਕਰਕੇ ਭੇਜਿਆ ਵੱਲ ਭਰਾਵਾਂ। ਲਾਲੂ ਘੁੰਮਣਾ ਖਤ ਬੰਦ ਕਰਕੇ
ਭੇਜਿਆ ਵੱਲ ਭਰਾਵਾਂ। ਲਾਲੂ ਘੁੰਮਣਾ ਖਤ ਬੰਦ ਕਰਕੇ ਭੇਜਿਆ ਵੱਲ ਭਰਾਵਾਂ। ਹੋ ਹੋ।